ਅਗਲੀ ਗੱਲ ਕਰੀਏ ਭਾਜਪਾ ਦੇ ਨਾਲ ਜੁੜੇ ਇੱਕ ਅਜਿਹੇ ਮਾਮਲੇ ਦੀ ਜਿਹਨੇ ਭਾਜਪਾ ਦੇ ਵਿਰੁੱਧ ਜਿਹੜਾ ਦੇਸ਼ ਦੇ ਵਿੱਚ ਲਹਿਰ ਬਣ ਰਹੀ ਸੀ ਇੱਕ ਪਾਕਿਸਤਾਨ ਦੇ ਨਾਲ ਮਾਮਲੇ ਦੇ ਵਿੱਚ ਮੋਦੀ ਦੀ ਜਵਾਬਦੇਹੀ ਨੂੰ ਲੈ ਕੇ ਇੱਕ ਗੱਲ ਉੱਠ ਰਹੀ ਸੀ, ਉਸ ਮਾਮਲੇ ਨੇ ਹੁਣ ਉਸ ਨੂੰ ਵੀ ਤੂਲ ਦੇ ਦਿੱਤਾ ਹੈ। ਭਾਜਪਾ ਵਿਧਾਇਕ ਦੇ ਨਾਲ ਜੁੜਿਆ ਇਹ ਮਾਮਲਾ ਹੈ। ਕਰਨਲ ਸੋਫੀਆ ਕੁਰੈਸ਼ੀ ਦੇ ਮਾਮਲੇ ਦੇ ਵਿੱਚ ਹੁਣ ਕਹਿੰਦੇ ਭਾਜਪਾ ਬੁਰੀ ਤਰ੍ਹਾਂ ਘਿਰ ਗਈ ਹੈ।
ਪ੍ਰਵੀਨ ਜੀ, ਜਦੋਂ ਪਾਕਿਸਤਾਨ ਨਾਲ ਜੰਗ ਵਾਲਾ ਮਾਹੌਲ ਬਣਿਆ ਤੇ ਉਸ ਦੌਰਾਨ ਜਦੋਂ ਵਿਦੇਸ਼ ਸਕੱਤਰ ਸਾਡੇ ਬਰੀਫ ਕਰਨ ਲਈ ਆਉਂਦੇ ਹੁੰਦੇ ਸੀ, ਉਹਦੇ ਨਾਲ ਦੋ ਫੌਜ ਅਧਿਕਾਰੀ ਜਿਹੜੀਆਂ ਬੀਬੀਆਂ ਬੈਠਦੀਆਂ ਸੀ, ਉਹਨਾਂ ਚੋਂ ਇੱਕ ਸੀ ਕਰਨਲ ਸੋਫੀਆ ਕੁਰੈਸ਼ੀ, ਜਿਹੜੀ ਬਰੀਫ ਕਰਨ ਆਉਂਦੀ ਸੀ।
ਹਾਂਜੀ। ਹਾਂਜੀ ਹਾਂਜੀ ਬਿਲਕੁਲ।
ਸੋ ਉਸ ਤਸਵੀਰ ਨੇ ਭਾਰਤ ਨੂੰ ਬਹੁਤ ਤਾਕਤ ਦਿੱਤੀ ਸੀ।
ਸਹੀ ਸੀ ਬਿਲਕੁਲ।
ਉਸ ਝਲਕਾਰੇ ਨੇ ਇੱਕ ਏਕੇ ਦਾ ਪ੍ਰਤੀਕ ਦੱਸਿਆ ਕਿ ਮੁਲਕ ਪੂਰਾ ਇੱਕ ਹੋ ਕੇ ਲੜ ਰਿਹਾ। ਇਹ ਉਹਦੀ ਇੱਕ ਤਸਵੀਰ ਦਾ ਉਹ ਰੰਗ ਸੀਗਾ।
ਹੂੰ ਹੂੰ ਹੂੰ।
ਪਰ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਜਿਨ੍ਹਾਂ ਨੂੰ ਤੁਸੀਂ ਜਿਸ ਰੰਗ 'ਚ ਹੁਣ ਤੱਕ ਰੰਗ ਚੁੱਕੇ ਹੋ, ਉਹਦੇ ਵਿੱਚੋਂ ਇਮੀਡੀਏਟਲੀ ਉਹਨਾਂ ਨੂੰ ਬਾਹਰ ਕੱਢਣਾ ਬਹੁਤ ਔਖਾ ਹੈ।
ਹੂੰ। ਜੀ ਜੀ।
ਤੁਸੀਂ ਹੁਣ ਤੱਕ ਪਾਠ ਇਹ ਪੜ੍ਹਾਇਆ ਕਿ ਮੁਸਲਮਾਨ ਭਾਈਚਾਰੇ ਨੂੰ ਦਰਕਨਾਰ ਕਰਕੇ ਅੱਗੇ ਵਧਣਾ ਤੇ ਬਾਕੀ ਸਾਰੇ ਮੁਲਕ ਨੂੰ ਇੱਕ ਰੰਗ 'ਚ ਰੰਗਣਾ ਤੇ ਇਸ ਤਰੀਕੇ ਨਾਲ ਆਪਾਂ ਅੱਗੇ ਵਧਣਾ, ਫਿਰ ਉਹ ਭਾਸ਼ਾ, ਉਹ ਸ਼ੈਲੀ, ਉਹ ਬਿਆਨ, ਉਹ ਉਹਨਾਂ ਦੀ ਕੰਮਕਾਰ ਦਾ ਹਿੱਸਾ ਜ਼ਿੰਦਗੀ ਦਾ ਬਣ ਗਿਆ ਤੇ ਉਹੀ ਜੀ ਭਾਸ਼ਾ। ਤਾਰੀਫ ਕਰਨ ਲਈ ਬੰਦਾ ਖੜਾ ਹੋਇਆ ਨਰਿੰਦਰ ਮੋਦੀ ਦੀ,
ਠੀਕ ਹੈ ਜੀ।
ਜੰਮ ਕੇ ਪੁਲ ਬਣ ਰਿਹਾ ਜਨਤਕ ਸਟੇਜ ਤੋਂ, ਮੱਧ ਪ੍ਰਦੇਸ਼ ਦੀ ਸਰਕਾਰ ਦਾ ਮੰਤਰੀ, ਭਾਜਪਾ ਦਾ ਵਿਧਾਇਕ,
ਹੂੰ ਹੂੰ। ਠੀਕ ਹੈ ਜੀ।
ਮੈਂ ਕਹਿੰਦਾ ਤਾਰੀਫਾਂ 'ਚ ਸਿਰੇ ਜਾ ਰਿਹਾ। ਤੇ ਤਾਰੀਫ ਕਰਦਿਆਂ ਕਰਦੇ ਹੀ ਕਹਿ ਗਿਆ, ਕਹਿੰਦਾ ਦੇਖ ਲਓ ਉਹਨਾਂ ਨੇ ਸਾਡੀਆਂ ਮਤਲਬ ਕਿ ਭੈਣਾਂ ਦੇ ਘਰ ਉਜਾੜੇ ਤੇ ਅਸੀਂ ਫਿਰ ਉਹਨਾਂ ਅੱਤਵਾਦੀਆਂ ਦੀ ਭੈਣ ਨੇ ਉਹਨਾਂ ਤੇ ਹਮਲਾ ਕਰਨੀ ਪਈ।
ਹੂੰ।
ਇਹ ਉਹਦੀ ਭਾਸ਼ਾ ਹੈ।
ਦੇਖ ਲਓ। ਹੂੰ
ਨਾਮ ਲੈ ਕੇ ਉਹਨੇ ਕਰਨਲ ਉਸ ਸਾਡੀ ਭੈਣ ਦਾ ਸੋਫੀਆ ਕੁਰੈਸ਼ੀ ਨੂੰ ਇੰਜ ਬਿਆਨਿਆ ਕਿ ਉਹ ਤਾਂ ਅੱਤਵਾਦੀਆਂ ਦੀ ਭੈਣ।
ਹੂੰ।
ਇਹ ਉਹਦਾ ਤਾਰੀਫ ਕਰਨ ਦਾ ਤਰੀਕਾ ਕਮਾਲ ਤੁਸੀਂ ਦੇਖੋ, ਹੈ ਨਾ। ਤੇ ਇਹਦਾ ਮਤਲਬ ਤੁਹਾਡੇ ਮਨ 'ਚ ਕਿਹੋ ਜਿਹਾ ਕੀੜਾ ਭਰਿਆ ਇੱਥੋਂ ਅੰਦਾਜ਼ਾ ਲੱਗਦਾ।
ਜੀ ਜੀ ਬਿਲਕੁਲ। ਹੂੰ
ਤੇ ਇਹ ਸਾਰੇ ਪਹਿਲੂ ਤੇ ਮੈਂ ਇਸ ਗੱਲ ਨੂੰ ਜਦੋਂ ਘੋਖਣ ਦੀ ਕੋਸ਼ਿਸ਼ ਕਰਦਾ ਤਾਂ ਮੈਂ ਦੇਖਦਾ ਕਿ ਇਹ ਪਹਿਲਾ ਵਰਤਾਰਾ ਨਹੀਂ ਹੈ।
ਹੂੰ ਹੂੰ। ਠੀਕ ਹੈ।
ਇਸ ਯੁੱਧ ਦੇ ਦੌਰਾਨ ਹੀ ਤੁਹਾਨੂੰ ਯਾਦ ਹੋਏਗਾ, ਲੈਫਟੀਨੈਂਟ ਜਿਹੜਾ ਮਾਰਿਆ ਗਿਆ ਸੀਗਾ ਅੱਤਵਾਦੀਆਂ ਦੇ ਹਮਲੇ ਦੇ ਵਿੱਚ ਕਰਨਾਲ ਤੋਂ, ਉਹਦੀ ਧਰਮ ਪਤਨੀ ਨੇ ਜਿਸ ਨੇ ਇਹ ਕਿਹਾ ਸੀਗਾ ਕਿ ਸਾਨੂੰ ਨਾ ਪੁੱਛ ਕੇ ਗੋਲੀਆਂ ਮਾਰੀਆਂ ਨੇ, ਹੈ ਨਾ, ਉਸੇ ਨੇ ਜਦੋਂ ਆਪਣੇ ਘਰੇ ਆ ਕੇ ਕਿਹਾ ਕਿ ਘੱਟੋ ਘੱਟ ਕਸ਼ਮੀਰੀਆਂ ਬਾਰੇ ਤਾਂ ਮੰਦਾ ਨਾ ਬੋਲੋ, ਉਹਨਾਂ ਨੇ ਤਾਂ ਬਹੁਤ ਮਦਦ ਕੀਤੀ ਹੈ ਸਥਾਨਕ ਲੋਕਾਂ ਨੇ, ਜਿਹੜੇ ਅੱਤਵਾਦੀ ਨੇ ਉਹਨਾਂ ਨੂੰ ਫੜੋ, ਉਹਨਾਂ ਨੂੰ ਸਜ਼ਾ ਦਿਓ, ਉਹਨਾਂ ਦੇ ਜੇ ਕੋਈ ਸਾਥੀ ਨੇ ਉਹਨਾਂ ਨੂੰ ਸਜ਼ਾ ਦਿਓ, ਪਰ ਉਹਦੇ ਲਈ ਪੂਰੇ ਧਰਮ ਨੂੰ ਜਾਂ ਪੂਰੇ ਕਸ਼ਮੀਰੀਆਂ ਨੂੰ ਤੁਸੀਂ ਕਿਉਂ ਬਦਨਾਮ ਕਰਦੇ ਹੋ?
ਹੂੰ ਹੂੰ। ਹਾਂਜੀ ਹਾਂਜੀ। ਹੂੰ। ਬਿਲਕੁਲ ਜੀ ਬਿਲਕੁਲ।
ਤੇ ਉਹਦੇ ਇਸ ਸੋਸ਼ਲ ਮੀਡੀਆ ਤੇ ਪਾਈ ਪੋਸਟ ਦੇ ਹਵਾਲੇ ਨਾਲ ਇਹ ਸੋ ਕਾਲਡ ਜਿਹੜੀ ਇਹਨਾਂ ਦੀ ਟਰੋਲ ਆਰਮੀ ਹੈ ਉਹਨੂੰ ਪੈ ਨਿਕਲੀ।
ਹੂੰ ਹੂੰ ਹੂੰ। ਹਾਂਜੀ ਹਾਂਜੀ ਬਿਲਕੁਲ।
ਮਤਲਬ ਜਿਹੜੀ ਆਪਣਾ ਆਪ ਗਵਾ ਕੇ ਆਈ ਹੈ, ਜਿਹਨੂੰ ਹੁਣ ਤੱਕ ਬੜੇ ਹੌਸਲੇ ਦੇ ਰਹੇ ਸੀ ਤੁਸੀਂ, ਫਿਰ ਉਸ ਨੂੰ ਸਾਰਿਆਂ ਨੂੰ ਪੈ ਨਿਕਲੇ।
ਹੂੰ। ਉੱਭਰ ਹੀ ਨਹੀਂ ਸਕੀ ਉਹ ਸਦਮੇ ਦੇ।
ਇਹ ਤੋਂ ਬਾਅਦ ਇੱਥੇ ਵੀ ਜਦੋਂ ਤੁਸੀਂ ਨਹੀਂ ਰੋਕਿਆ, ਬੀਜੇਪੀ ਨੇ ਜੇ ਇੱਥੇ ਰੋਕੇ ਹੁੰਦੇ ਹੋ ਤਾਂ ਸ਼ਾਇਦ ਕੁਝ ਹੋਰ ਹੁੰਦਾ।
ਹੂੰ ਹੂੰ ਹੂੰ
ਉਹ ਤੋਂ ਬਾਅਦ ਸਾਡੇ ਵਿਦੇਸ਼ ਸਕੱਤਰ ਜਿਹੜੇ ਰੋਜ਼ ਬਰੀਫ ਕਰਨ ਆਉਂਦੇ ਸੀ ਕਰਨਲ ਸੋਫੀਆ ਕੁਰੈਸ਼ੀ ਤੇ ਦੂਸਰੀ ਸਾਡੀ ਕਰਨਲ ਭੈਣ ਨਾਲ, ਉਹਨਾਂ ਦੋਨਾਂ ਦੇ ਦਰਮਿਆਨ ਉਸ ਨੂੰ ਨਿਸ਼ਾਨੇ ਤੇ ਲੈ ਲਿਆ।
ਹਾਂਜੀ।
ਫਿਰ ਉਹ ਵਿਦੇਸ਼ ਸਕੱਤਰ ਮਿਸਰੀ ਸਾਹਿਬ ਨਿਸ਼ਾਨੇ ਤੇ ਆ ਗਏ, ਉਹੀ ਨਹੀਂ ਆਏ, ਉਹਨਾਂ ਦੀ ਬੇਟੀ ਤੱਕ ਨੂੰ।
ਉਹਨਾਂ ਦੀ ਹਾਂਜੀ, ਹਾਂਜੀ, ਬਿਲਕੁਲ।
ਤੇ ਉਸ ਲਈ ਜੋ ਬੋਲ ਸਕਦੇ ਸੀ ਬੋਲੇ। ਤੇ ਜਦੋਂ ਤੁਸੀਂ ਇਹਨਾਂ ਸਾਰੇ ਵਰਤਾਰਿਆਂ ਨੂੰ ਰੋਕੋਗੇ ਨਹੀਂ, ਠੱਲੋਗੇ ਨਹੀਂ, ਹੈਨਾ, ਕੁਛ ਇਹਦੇ ਤੇ ਟਿੱਪਣੀ ਨਹੀਂ ਕਰੋਗੇ, ਸਖਤੀ ਨਹੀਂ ਕਰੋਗੇ, ਤੇ ਫਿਰ ਤੁਹਾਡੇ ਮੰਤਰੀਆਂ ਦੀ ਹਿੰਮਤ ਨਿਕਲੇਗੀ। ਉਹ ਤਾਂ ਸਾਡੀ ਕਰਨਲ ਭੈਣ ਨੂੰ ਇਹ ਅੱਤਵਾਦੀਆਂ ਦੀ ਭੈਣ ਦੱਸਣ ਲੱਗੇ।
ਜੀ, ਜੀ।
ਤੁਸੀਂ ਉਸ ਨੂੰ ਸਲਾਮ ਤਾਂ ਕੀ ਕਰਨਾ ਸੀ, ਉਸ ਦੀ ਹਿੰਮਤ ਨੂੰ ਦਾਦ ਕੀ ਦੇਣੀ ਸੀ ਸਮੁੱਚੀ। ਤੁਸੀਂ ਤਾਂ ਫੌਜ ਦਾ ਸਮੁੱਚੀ ਦਾ ਮਨੋਬਲ ਡੇਗ ਰਹੇ ਹੋ, ਤੁਸੀਂ ਫੌਜ 'ਚ ਪਾੜਾ ਪਾ ਰਹੇ ਹੋ, ਤੇ ਤੁਸੀਂ ਗੱਲਾਂ ਦੂਸਰਿਆਂ ਨੂੰ ਕਰਦੇ ਹੋ ਜੀ ਸਵਾਲ ਨਾ ਕਰੋ।
ਸਹੀ ਹੈ।
ਤੇ ਇਹ ਸਾਰੀ ਸਥਿਤੀ ਦੇ ਵਿੱਚ ਬੀਜੇਪੀ ਫਿਰ ਵੀ ਕੋਈ ਐਕਸ਼ਨ ਲੈਂਦੀ ਸਿੱਧੇ ਰੂਪ 'ਚ ਨਜ਼ਰ ਨਹੀਂ ਆਈ। ਹਾਂ, ਇਹ ਜ਼ਰੂਰ ਮੰਨਿਆ ਜਾ ਰਿਹਾ ਕਿ ਕਰਨਲ ਸੋਫੀਆ ਕੁਰੈਸ਼ੀ ਨੂੰ ਬਿਠਾਉਣ ਪਿੱਛੇ, ਪ੍ਰੈਸ ਕਾਨਫਰੰਸ ਸਾਹਮਣੇ ਲਿਆਉਣ ਪਿੱਛੇ ਕਿਤੇ ਨਾ ਕਿਤੇ ਬੀਜੇਪੀ ਨੇ ਮਹਿਸੂਸ ਕੀਤਾ ਕਿ ਅਸੀਂ ਕਿਤੇ ਜ਼ਿਆਦਾ ਹੀ ਆਪਣੇ ਮੁਲਕ ਦੇ ਅੰਦਰ ਤਾਂ ਨਹੀਂ ਕੋਈ ਵੰਡ ਪਾਈ ਜਾ ਰਹੀ।
ਹੂੰ, ਹੂੰ। ਹੂੰ, ਹੂੰ। ਅੱਛਾ।
ਸ਼ਾਇਦ ਇਕੱਲੇ ਪਾਕਿਸਤਾਨ ਨੂੰ ਨਾ ਹੋਵੇ, ਆਪਣੇ ਮੁਲਕ ਦੇ ਵਿੱਚ ਵੀ ਮੁੜ ਕੇ ਇਕਜੁੱਟਤਾ ਦਾ ਪ੍ਰਗਟਾਵਾ ਕਰਨ ਦੇ ਲਈ ਇਹ ਇਸ ਤਰੀਕੇ ਦਾ ਵਰਤਾਰਾ, ਮੈਂ ਕਹਿੰਦਾ ਚੰਗੀ ਗੱਲ ਹੈ ਪਹਿਲ ਕਦਮੀ,
ਹੂੰ, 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 ਹੂੰ।
ਇਸ ਦੀ ਸ਼ਲਾਘਾ ਕਰਨੀ ਬਣਦੀ। ਜੇਕਰ ਤੁਹਾਨੂੰ ਹੁਣ ਵੀ ਸਮਝ ਆ ਜਾਵੇ ਕਿ ਭਾਈ ਜਿਹੋ ਜਿਹੇ ਸਾਡੇ ਗੁਆਂਢੀਆਂ ਨਾਲ ਰਿਸ਼ਤੇ ਬਣ ਗਏ ਆਲੇ ਦੁਆਲੇ ਦੇ ਸਾਰੇ ਮੁਲਕਾਂ ਨਾਲ, ਸਾਡੇ ਲਈ ਜਿਹੇ ਜਿਹੇ ਖਤਰੇ ਖੜੇ ਨੇ, ਸਾਨੂੰ ਅੰਦਰ ਤਾਂ ਮਜ਼ਬੂਤ ਹੋਣ ਦੀ ਲੋੜ ਹੈ।
ਹੂੰ। ਹੂੰ। ਹੂੰ।
ਤੋ ਸ਼ਾਇਦ ਉਹਦੇ ਵਿੱਚੋਂ ਇਹ ਫੈਸਲਾ ਲਿਆ ਹੋਵੇ, ਸ਼ਾਇਦ ਇਸੇ ਚੀਜ਼ ਨੂੰ ਕੰਟਰੋਲ ਕਰਨ ਦੇ ਲਈ ਇਹਨਾਂ ਨੇ ਜਾਤੀ ਜਨਗਣਨਾ ਦਾ ਫੈਸਲਾ ਵੀ ਲਿਆ ਹੋਵੇ।
ਹੂੰ, ਹੂੰ, ਹੂੰ। ਜੀ।
ਸੋ ਇਸ ਲਈ ਧਰਮ ਤੇ ਜਾਤੀ ਵਾਲੇ ਮਸਲੇ ਤੇ ਜਦੋਂ ਕਿ ਦੋਏ ਪਹਿਲੂਆਂ ਦੇ ਉੱਤੇ ਇਹਨਾਂ ਦੇ ਕੀ ਹੁਣ ਤੱਕ ਦੀ ਕਾਰਵਾਈ ਰਹੀ ਹੈ, ਸਾਰਿਆਂ ਮੂਹਰੇ ਚਿੱਟੀ ਹੈ, ਸਾਫ਼ ਹੈ। ਤੇ ਜਾਤੀ ਜਨਗਣਨਾ ਦਾ ਹੁਣ ਤੱਕ ਵਿਰੋਧ ਕਰਦੇ ਸੀ, ਇਹ ਤਾਂ ਉਹਦੇ ਵਿੱਚੋਂ ਖਤਰਾ ਮਹਿਸੂਸ ਕਰਦੇ ਸੀ ਕਿ ਜੇ ਏਦਾਂ ਵਰਗ ਵੰਡ ਦੇ ਹਿਸਾਬ ਨਾਲ ਗਿਣਤੀ ਹੋਊਗੀ, ਸਾਡਾ ਕਿਤੇ ਜਿਹੜਾ ਹਿੰਦੂਵਾਦ ਦਾ ਨਰੇਟਿਵ ਸਿਰਜਿਆ ਵਾ ਉਹ ਖੇਰੂ ਖੇਰੂ ਨਾ ਹੋ ਜਾਵੇ।
ਹੂੰ। ਖੇਰੂ ਖੇਰੂ ਨਾ ਹੋ ਜਾਏ, ਬਿਲਕੁਲ ਸਹੀ। ਹੂੰ।
ਤੋ ਉਸ ਤੇ ਵੀ ਆ ਗਏ ਹੁਣ।
ਹੂੰ।
ਹੁਣ ਇਸ ਪ੍ਰਕਿਰਿਆ ਇਹਦੇ ਵਿੱਚੋਂ ਮੈਨੂੰ ਲੱਗਿਆ ਕਿ ਇਹ ਧਰਮ ਤੇ ਜਾਤ ਵਾਲੇ ਮਸਲੇ ਤੇ ਆਪਣਾ ਸਟੈਂਡ ਬਦਲ ਸਕਦੇ ਨੇ, ਸਹੀ ਲੀਹ ਤੇ ਪਰਤਣਾ ਚਾਹੁੰਦੇ ਨੇ, ਜਾਂ ਇਹਨਾਂ ਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਰਾਜਨੀਤੀ ਇੱਧਰ ਨੂੰ ਮੋੜਾ ਕੱਟੂਗੀ, ਤੋਂ ਪਹਿਲਾਂ ਅਸੀਂ ਉੱਧਰ ਨੂੰ ਹੋ ਜਾਈਏ।
ਹੂੰ। ਹੂੰ, ਹੂੰ।
ਸੋ ਬੀਜੇਪੀ ਨੇ ਹੋ ਸਕਦਾ ਉੱਪਰਲੀ ਬਹੁਤ ਹਾਇਰ ਲੇਅਰ ਨੇ ਕੋਈ ਇਸ ਤਰ੍ਹਾਂ ਦਾ ਫੈਸਲਾ ਕਰਕੇ ਅੱਗੇ ਗੱਲ ਤੋਰ ਲਈ ਹੋਵੇ, ਪਰ ਹੇਠਲਿਆਂ ਤੱਕ ਜੇ ਸੁਨੇਹਾ ਹੀ ਨਾ ਗਿਆ ਹੋਵੇ।
ਹੂੰ।
ਥੱਲੇ ਤਾਂ ਉਹੀ ਚਿੱਪ ਫਸੀ ਆ ਨਾ ਅਜੇ ਤੱਕ ਇਹਨਾਂ ਦੇ ਭਗਤਾਂ 'ਚ ਕਿ ਹਾਂ ਆਪਾਂ ਇਸ ਤਰੀਕੇ ਨਾਲ, ਉਹ ਸੌਫਟਵੇਅਰ ਨਹੀਂ ਬਦਲਿਆ ਅਜੇ।
ਜੀ, ਹਾਂਜੀ। ਉਹਦਾ ਸਾਫਟਵੇਅਰ ਅਪਡੇਟ ਕੀਤਾ ਹੀ ਨਹੀਂ। ਹੂੰ।
ਸੋ ਜਦੋਂ ਤੱਕ ਉਹ ਨਹੀਂ ਬਦਲਿਆ ਜਾਊਗਾ ਉਹਨਾਂ ਦੀ ਭਾਸ਼ਾ ਹੋਈ ਹੈ। ਤੇ ਇਸ ਮਸਲੇ ਦੇ ਉੱਤੇ ਫੈਸਲਾ ਤਾਂ ਮੱਧ ਪ੍ਰਦੇਸ਼ ਦੀ ਸਰਕਾਰ ਨੂੰ ਲੈਣਾ ਚਾਹੀਦਾ ਸੀ, ਫੈਸਲਾ ਤਾਂ ਗ੍ਰਹਿ ਮੰਤਰੀ ਨੂੰ ਲੈਣਾ ਚਾਹੀਦਾ ਸੀ, ਪਰ ਮੱਧ ਪ੍ਰਦੇਸ਼ ਦੀ ਕੋਰਟ ਨੇ ਲਿਆ ਸਵੈ ਨੋਟਿਸ।
ਹੂੰ, ਹੂੰ। ਹੂੰ। ਹੂੰ, ਜੀ, ਲੈਣਾ ਚਾਹੀਦਾ ਸੀ।
ਤੇ ਮਾਨਯੋਗ ਕੋਰਟ ਨੇ ਕਿਹਾ ਕਿ ਵੀ ਕਰੋ FIR, ਤੇ ਉਹਨਾਂ ਨੇ ਕਿਹਾ ਕਿ ਤੇਰੀ ਗਟਰ ਵਾਲੀ ਭਾਸ਼ਾ ਹੈ, ਤੂੰ ਕੱਲਾ ਸੋਫੀਆ ਕੁਰੈਸ਼ੀ ਲਈ ਨਹੀਂ ਬੋਲ ਰਿਹਾ, ਤੂੰ ਸਮੁੱਚੀ ਫੌਜ ਲਈ ਬੋਲ ਰਿਹਾ।
ਜੀ ਜੀ।
ਤੇ ਉਹਨਾਂ ਨੇ FIR ਕਰਾਈ ਹੈ ਤੇ ਜਿਹੀ ਧਾਰਾਵਾਂ ਲੱਗੀਆਂ, ਹੋ ਸਕਦਾ ਉਮਰ ਕੈਦ ਤੱਕ ਹੋ ਜਾਵੇ। ਪਰ ਬੀਜੇਪੀ ਦੀ ਚੁੱਪ ਦੇ ਕੀ ਮਾਇਨੇ ਸਮਝੀਏ?
ਜੀ ਜੀ।
ਬੀਜੇਪੀ ਦੇ ਲੀਡਰਾਂ ਦੀ ਚੁੱਪ ਦੇ ਹੁਣ ਕੀ ਮਾਇਨੇ ਸਮਝੀਏ? ਕਿਉਂ ਨਹੀਂ ਬੋਲਦੇ ਇਸ ਗੱਲ ਦੇ ਉੱਤੇ? ਸੋ ਇਸ ਲਈ ਇਹ ਸਥਿਤੀ ਕਾਫੀ ਕੁਝ ਸਾਫ਼ ਹੋ ਰਹੀ ਹੈ ਕਿ ਇਹਨਾਂ ਦੇ ਅੰਦਰ ਕੀ ਕੁਛ ਅਜੇ ਵੀ ਭਰਿਆ। ਤੇ ਵਿਰੋਧੀ ਦਲ ਜਿਹੜੇ ਸਵਾਲ ਖੜੇ ਕਰ ਰਹੇ ਨੇ ਕਿ ਜਨਾਬ ਜਿੱਤ ਦੇ ਜਸ਼ਨ ਫਿਰ ਕਿਉਂ ਨਾ ਮਨਾ ਹੋਏ ਥੋਤੋਂ, ਹੈ ਨਾ, ਰਾਸ਼ਟਰ ਨਾਲ ਸੰਬੋਧਨ ਕਰਦੇ ਤੁਹਾਡੇ ਬੁੱਲਾਂ ਤੇ ਸਿੱਕਰੀ ਕਿਉਂ ਆ ਰਹੀ ਸੀ, ਹੈਂ, ਉਹ ਸਾਰੇ ਸਵਾਲਾਂ ਦੇ ਜਵਾਬ ਅਜੇ ਤੱਕ ਨਹੀਂ ਦੇ ਰਹੇ।
ਕਮਾਲ ਦੀ ਗੱਲ ਦੇਖੋ ਤੁਸੀਂ, ਬੀਜੇਪੀ ਦਾ ਰਾਸ਼ਟਰਵਾਦ ਦਾ ਤਕਾਜ਼ਾ ਕੀ ਹੈ ਕਿ ਜੇਕਰ ਕੋਈ ਬੰਦਾ ਪੁਲਵਾਮਾ ਦੇ ਮਾਮਲੇ ਦੇ ਵਿੱਚ ਸਵਾਲ ਚੁੱਕਦਾ ਸੀ ਮੋਦੀ ਸਰਕਾਰ ਤੇ, ਲੋਕ ਕਹਿੰਦੇ ਸੀ ਤੁਸੀਂ ਆਰਮੀ ਦਾ ਅਪਮਾਨ ਕਰ ਰਹੇ ਹੋ, ਰਾਸ਼ਟਰਵਾਦ ਸਿਖਾਉਂਦੇ ਨੇ, ਕਹਿੰਦੇ ਨੇ ਤੁਸੀਂ ਸੰਵਿਧਾਨ ਦਾ ਅਪਮਾਨ ਕਰ ਰਹੇ ਹੋ। ਪਰ ਜਦੋਂ ਹਾਂਜੀ ਹਾਂ ਬਿਲਕੁਲ।
ਹੁਣ ਨਾ ਸੰਵਿਧਾਨ ਦੀ ਰੱਖਿਆ ਨਾ ਆਰਮੀ ਦੀ ਰੱਖਿਆ।
ਹੁਣ ਜਦੋਂ ਆਪਦੇ ਹੀ ਬੰਦੇ ਆਰਮੀ ਦਾ ਅਪਮਾਨ ਕਰ ਰਹੇ ਨੇ, ਹੁਣ ਮੂੰਹ 'ਚ ਘੁੰਗਣੀਆਂ ਪਾਈ ਬੈਠੇ ਨੇ, ਹੁਣ ਕੋਈ ਕਹਿਣ ਨੂੰ ਗੱਲ ਨਹੀਂ ਹੈ, ਕੋਈ ਮੋੜ ਨਹੀਂ ਹੈ, ਕੋਈ ਉੱਤਰ ਨਹੀਂ ਹੈ।